ਓ ਚੱਲ ਚੱਲ ਚੱਲ, ਛੇਤੀ ਚੱਲ ਓਏ, ਟਰਾਲੀਆਂ ਤੁਰਨ ਵਾਲੀਆਂ। ਓ ਮੈਂ ਨਹੀਂ ਜਾਂਦਾ ਬਾਈ, ਮੈਨੂੰ ਛੱਡ ਦੇ ਮੇਰੇ ਬਾਈ, ਮੈਂ ਨਹੀਂ ਜਾਂਦਾ। ਜਾਂਦਾ ਤਾਂ ਤੂੰ ਕਿਵੇਂ ਨਹੀਂ, ਤੇਰੇ ਫਰਿਸ਼ਤੇ ਵੀ ਜਾਣਗੇ। ਮੈਂ ਜ਼ਬਾਨ ਕੀਤੀ ਆ ਯੂਨੀਅਨ ਵਾਲਿਆਂ ਨਾਲ ਵੀ Channy ਨੂੰ ਨਾਲ ਲੈ ਕੇ ਆਊਂ। ਚੱਲ ਹੋ ਖੜਾ, ਚੱਲ ਚੱਲੀਏ, ਛੇਤੀ ਕਰ।
ਕੀ ਗੱਲ ਹੋ ਗਈ? ਤੁਸੀਂ ਕਿਵੇਂ Channy ਵੀਰ ਜੀ ਨੂੰ ਖਿੱਚੀ ਜੇ ਜਾਂਦੇ ਹੋ?
ਓ ਯਾਰ, ਮੈਂ ਇਹਨੂੰ ਕਿਸਾਨਾਂ ਦੀ ਰੈਲੀ ਤੇ ਲੈ ਕੇ ਜਾਣਾ ਧਰਨੇ ਤੇ, ਇਹ ਜਾਂਦਾ ਨਹੀਂ, ਮੇਰੀ ਗੱਲ ਨਹੀਂ ਮੰਨਦਾ।
ਵਗ ਜਾ ਵੀਰ ਜੀ, ਵਗ ਜਾ।
ਓ ਨਾ ਭਾਬੀ ਜੀ, ਮੈਂ ਨਹੀਂ ਜਾਂਦਾ ਉੱਥੇ, ਤਾਂ ਪੁਲਿਸ ਤੋਂ ਡਾਂਗਾਂ ਪੈਣਗੀਆਂ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਡਰ ਲੱਗਦਾ। ਓਏ ਤੂੰ ਤੁਰ ਪੈ, ਉੱਥੇ ਤਾਂ ਪਤਾ ਨਹੀਂ ਡਾਂਗਾਂ ਪੈਣਗੀਆਂ ਕਿ ਨਾ ਪੈਣਗੀਆਂ, ਪਰ ਮੈਥੋਂ ਜ਼ਰੂਰ ਤੇਰੇ ਜੁੱਤੀਆਂ ਪੈ ਜਾਣਗੀਆਂ ਅੱਜ, ਤੁਰ ਪੈ। ਓਏ ਓਏ ਚੰਗਾ, ਜਾਨਾ ਜਾਨਾ ਜਾਨਾ। ਆਏ ਓਏ ਓਏ, ਸਹੀ ਗੱਲ ਹੈ, ਉੱਥੇ ਤਾਂ ਬਚ ਵੀ ਜਾਊ, ਇੱਥੇ ਮੈਨੂੰ ਲੱਗਦਾ ਜੇ ਹਿਸਾਬ ਨਾਲ ਤਾਂ ਜੁੱਤੀ ਲਾਈ ਤੂੰ ਮੈਨੂੰ ਜ਼ਰੂਰ ਕੁੱਟੇਗਾ ਅੱਜ। ਚੰਗਾ ਜਾਨਾ ਯਾਰ, ਛੱਡ ਦੇ ਬਾਈ ਬਣ ਕੇ।